ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ ਤੇ। ਤੇ ਉਮੀਦ ਹੈ ਕਿ ਸਾਰੇ ਠੀਕ ਠਾਕ ਹੋਵੋਗੇ ਜੀ, ਤੇ ਆਪਾਂ ਵੀ ਵਧੀਆ ਠੀਕ ਠਾਕ। ਤੇ ਅੱਜ ਆਪਾਂ ਬਣਾਉਣ ਲੱਗੇ ਹਾਂ ਜੀ ਆਲੂ ਦੇ ਪਕੌੜੇ। ਤੇ ਇਸ ਤਰੀਕੇ ਨਾਲ ਜੇਕਰ ਆਲੂ ਦੇ ਪਕੌੜੇ ਬਣਾਉਂਗੇ ਜੀ ਤੇ ਬੱਚਿਆਂ ਨੂੰ ਵੀ ਬਹੁਤ ਜ਼ਿਆਦਾ ਪਸੰਦ ਆਉਣਗੇ ਤੇ ਬੱਚੇ ਬਹੁਤ ਜ਼ਿਆਦਾ ਖੁਸ਼ ਹੋ ਕੇ ਤੇ ਇਹ ਆਲੂ ਦੇ ਪਕੌੜੇ ਖਾਣਗੇ ਜੀ। ਤੇ ਇਹਦੇ ਲਈ ਆਪਾਂ ਨੇ ਲੈਤੇ ਆ ਤਿੰਨ ਆਲੂ ਜੀ। ਤੇ ਆਲੂਆਂ ਨੂੰ ਆਪਾਂ ਨੇ ਸਭ ਤੋਂ ਪਹਿਲਾਂ ਧੋ ਲਿਆ ਏ ਤੇ ਹੁਣ ਆਪਾਂ ਇਹਨਾਂ ਨੂੰ ਛਿੱਲ ਲਾਂਗੇ ਜੀ। ਤੇ ਆਲੂਆਂ ਨੂੰ ਆਪਾਂ ਇਸ ਤਰੀਕੇ ਨਾਲ ਛਿੱਲ ਲਿਆ ਜੀ ਚੰਗੀ ਤਰ੍ਹਾਂ। ਤੇ ਹੁਣ ਆਪਾਂ ਇਹਨਾਂ ਦੇ ਪੀਸ ਕੱਟਾਂਗੇ ਜੀ। ਆਪਾਂ ਗੋਲ ਪੀਸ ਕੱਟਾਂਗੇ ਇਹਦੇ, ਤੇ ਨਾ ਜ਼ਿਆਦਾ ਮੋਟੇ ਨਾ ਜ਼ਿਆਦਾ ਲੰਬੇ, ਤੇ ਆਪਾਂ ਹਿਸਾਬ ਜੇ ਦੇ ਪੀਸ ਇਹਦੇ ਕਟਿੰਗ ਕਰ ਲਾਂਗੇ, ਕਿਉਂਕਿ ਜੇਕਰ ਜ਼ਿਆਦਾ ਮੋਟੇ ਪੀਸ ਕੱਟ ਲਾਂਗੇ ਤਾਂ ਉਹ ਫਿਰ ਕੱਚੇ ਰਹਿ ਜਾਣਗੇ ਅੰਦਰੋਂ ਤਲਣ ਤੋਂ ਬਾਅਦ ਵੀ, ਤੇ ਜੇਕਰ ਆਪਾਂ ਪਤਲੇ ਪੀਸ ਕੱਟ ਲਾਂਗੇ ਤਾਂ ਉਹ ਜ਼ਿਆਦਾ ਫਿਰ ਹਲਕੇ ਜਿਹੇ ਹੋ ਜਾਣਗੇ। ਤੇ ਇਸ ਤਰੀਕੇ ਨਾਲ ਆਪਾਂ ਜੀ ਸਾਰੇ ਇਹ ਪੀਸ ਕੱਟ ਲਾਂਗੇ। ਤੇ ਇਹ ਵੇਖੋ, ਨਾ ਜ਼ਿਆਦਾ ਇਹ ਮੋਟੇ ਆ ਤੇ ਨਾ ਜ਼ਿਆਦਾ ਪਤਲੇ ਹੈਗੇ, ਤੇ ਇਸ ਤਰੀਕੇ ਨਾਲ ਆਪਾਂ ਕੱਟ ਲਾਂਗੇ ਜੀ ਬਾਕੀ ਪੀਸ ਵੀ। ਤੇ ਹੁਣ ਆਪਾਂ ਸਾਰੇ ਪੀਸ ਕੱਟ ਲਏ ਜੀ ਆਲੂ ਦੇ। ਤੇ ਹੁਣ ਆਪਾਂ ਇਹਨੂੰ ਪਾਣੀ ਦੇ ਵਿੱਚ ਦੋ ਤਿੰਨ ਵਾਰ ਚੰਗੀ ਤਰ੍ਹਾਂ ਧੋ ਲਾਂਗੇ, ਤਾਂ ਕਿ ਜਿਹੜਾ ਇਹਨਾਂ ਦੇ ਵਿੱਚ ਆਲੂਆਂ ਦੇ ਵਿੱਚ ਸਟਾਰਚ ਜਿਹਾ ਹੁੰਦਾ ਚਿੱਟਾ ਚਿੱਟਾ, ਤੇ ਉਹ ਨਿਕਲ ਜੇ। ਤੇ ਆਲੂਆਂ ਨੂੰ ਧੋ ਕੇ ਹੁਣ ਆਪਾਂ ਇਸ ਤਰੀਕੇ ਨਾਲ ਇੱਕ ਜਾਲੀ ਦੇ ਵਿੱਚ ਰੱਖ ਲਿਆ ਜੀ। ਤੇ ਜੇਕਰ ਤੁਹਾਡੇ ਕੋਲ ਦੂਸਰੀ ਜਾਲੀ ਹੈਗੀ ਹੈ ਬਰੀਕ ਵਾਲੀ, ਤਾਂ ਤੁਸੀਂ ਉਹਦੇ ਵਿੱਚ ਇਹਨੂੰ ਰੱਖ ਸਕਦੇ ਆ, ਤਾਂ ਕਿ ਜਿਹੜਾ ਆਲੂਆਂ ਦਾ ਐਕਸਟਰਾ ਪਾਣੀ ਹੈਗਾ ਤੇ ਉਹ ਨਿਕਲ ਜੇ। ਤੇ ਇੰਨੇ ਆਪਾਂ ਬੇਸਨ ਦਾ ਘੋਲ ਤਿਆਰ ਕਰਦੇ ਹਾਂ ਜੀ। ਤੇ ਸਭ ਤੋਂ ਪਹਿਲਾਂ ਆਪਾਂ ਇੱਥੇ ਪਾਵਾਂਗੇ ਜੀ ਬੇਸਨ। ਬੇਸਨ ਤੁਸੀਂ ਆਪਣੇ ਹਿਸਾਬ ਨਾਲ ਪਾ ਸਕਦੇ ਆ। ਤੇ ਆਪਣੇ ਤਿੰਨ ਆਲੂ ਹੈਗੇ, ਤੇ ਆਪਾਂ ਉਸ ਹਿਸਾਬ ਨਾਲ ਬੇਸਨ ਪਾਵਾਂਗੇ ਜੀ। ਤੇ ਇੰਨਾ ਬੇਸਨ ਆਪਣੇ ਤਿੰਨ ਆਲੂਆਂ ਲਈ ਕਾਫੀ ਹੈਗਾ। ਤੇ ਹੁਣ ਆਪਾਂ ਇੱਥੇ ਪਾਵਾਂਗੇ ਜੀ ਥੋੜਾ ਜਿਹਾ ਸੁੱਕਿਆ ਹੋਇਆ ਧਨੀਆ। ਇਹ ਆਪਾਂ ਨੇ ਘਰੇ ਸੁਕਾਇਆ ਹੋਇਆ ਧਨੀਆ ਜੀ। ਤੇ ਥੋੜੀ ਜਿਹੀ ਆਪਾਂ ਇੱਥੇ ਪਾਵਾਂਗੇ ਜੀ ਜਵਾਇਨ, ਹਾਜ਼ਮੇ ਲਈ ਠੀਕ ਰਹਿੰਦੀ ਹੈ ਜਵੈਣ। ਤੇ ਧਨੀਆ ਜੇਕਰ ਤੁਹਾਡੇ ਕੋਲ ਹਰਾ ਹੈਗਾ ਜੀ, ਹਰਾ ਧਨੀਆ ਤੁਸੀਂ ਪਾ ਸਕਦੇ ਆ ਤਾਜ਼ਾ। ਤੇ ਹੁਣ ਆਪਾਂ ਇੱਥੇ ਪਾ ਦਾਂਗੇ ਜੀ ਨਮਕ। ਨਮਕ ਮਿਰਚ ਤੁਸੀਂ ਆਪਦੇ ਸਵਾਦ ਦੇ ਅਨੁਸਾਰ ਪਾ ਸਕਦੇ ਆ ਜੀ। ਤੇ ਆਪਣੇ ਇਹ ਬੱਚਿਆਂ ਨੇ ਖਾਣੇ ਆ ਜੀ ਪਕੌੜੇ, ਤੇ ਆਪਾਂ ਘੱਟ ਹੀ ਪਾਵਾਂਗੇ ਇਹਦੇ ਵਿੱਚ ਮਿਰਚ ਵਗੈਰਾ। ਤੇ ਥੋੜੀ ਜਿਹੀ ਆਪਾਂ ਇਹਦੇ ਵਿੱਚ ਪਾਵਾਂਗੇ ਲਾਲ ਮਿਰਚ ਪਾਊਡਰ ਤੇ ਹਲਦੀ ਪਾਵਾਂਗੇ ਜੀ ਆਪਾਂ।
ਤੇ ਇੱਥੇ ਆਪਾਂ ਥੋੜੀ ਜਿਹੀ ਹਿੰਗ ਪਾਵਾਂਗੇ ਜੀ। ਹਿੰਗ ਜੇਕਰ ਤੁਸੀਂ ਪਾਉਣੀ ਹੈ ਤਾਂ ਪਾ ਸਕਦੇ ਆ। ਤੇ ਇਹ ਇਹ ਆਪਾਂ ਪਾਵਾਂਗੇ ਚਿੱਲੀ ਫਲਿਕਸ, ਵਧੀਆ ਲੱਗਦੀ ਹੈ ਇਹ ਗਾਰਨਿਸ਼ ਲਈ ਤੇ ਵਧੀਆ ਲੱਗਦੇ ਇਹ ਮੋਟੇ-ਮੋਟੇ ਪੀਸ ਜੇ ਚਿੱਲੀ ਫਲਿਕਸ ਦੇ ਪਕੌੜਿਆਂ ਦੇ ਵਿੱਚ। ਤੇ ਹੁਣ ਆਪਾਂ ਥੋੜਾ ਥੋੜਾ ਪਾਣੀ ਪਾ ਕੇ ਜੀ ਬੇਸਣ ਦਾ ਘੋਲ ਤਿਆਰ ਕਰ ਲਾਂਗੇ। ਇਸ ਤਰੀਕੇ ਨਾਲ ਚੰਗੀ ਤਰ੍ਹਾਂ ਆਪਾਂ ਘੋਲ ਲਾਂਗੇ ਇਹਨੂੰ। ਪਾਣੀ ਇੱਕਦਮ ਜ਼ਿਆਦਾ ਨਹੀਂ ਪਾਉਣਾ ਹੈਗਾ ਜੀ ਇਹਦੇ ਵਿੱਚ, ਥੋੜਾ ਥੋੜਾ ਪਾਣੀ ਪਾ ਕੇ ਘੋਲਾਂਗੇ ਆਪਾਂ। ਇਸ ਤਰੀਕੇ ਨਾਲ ਘੋਲੀ ਜਾਵਾਂਗੇ ਜੀ। ਤੇ ਹੁਣ ਆਪਾਂ ਚੰਗੀ ਤਰ੍ਹਾਂ ਘੋਲ ਲਈਏ ਬੇਸਣ ਨੂੰ। ਇਸ ਤਰੀਕੇ ਦਾ ਜੀ ਆਪਾਂ ਬੇਸਣ ਦਾ ਘੋਲ ਤਿਆਰ ਕਰ ਲਿਆ, ਨਾ ਜ਼ਿਆਦਾ ਪਤਲਾ ਤੇ ਨਾ ਜ਼ਿਆਦਾ ਗਾੜਾ। ਇਹ ਦੇਖੋ, ਇਸ ਤਰੀਕੇ ਦਾ ਬਣਾ ਲੈਣਾਗਾ ਇਹ। ਤੇ ਹੁਣ ਆਪਾਂ ਇੱਥੇ ਪਾਵਾਂਗੇ ਜੀ ਇੱਕ ਚਮਚਾ ਆਪਾਂ ਗਰਮ ਤੇਲ ਦਾ ਇਹਦੇ ਵਿੱਚ। ਤੇਲ ਨਾਲ ਇਹ ਬਹੁਤ ਜ਼ਿਆਦਾ ਵਧੀਆ ਬੈਟਰ ਤਿਆਰ ਹੋ ਜਾਊਗਾ। ਤੇ ਹੁਣ ਇਹਨੂੰ ਵੀ ਆਪਾਂ ਘੋਲ ਲਾਂਗੇ ਚੰਗੀ ਤਰ੍ਹਾਂ ਜੀ। ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲਾਂਗੇ ਤੇਲ ਨੂੰ ਵੀ, ਤੇ ਬਹੁਤ ਹੀ ਟੇਸਟੀ ਪਕੌੜੇ ਬਣ ਕੇ ਤਿਆਰ ਹੋਣਗੇ ਜੀ ਇਹ। ਤੇ ਵੀਡੀਓ ਦੇ ਚੱਲਦੇ ਚੱਲਦੇ ਹੀ ਜੇਕਰ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਤੇ ਵੀਡੀਓ ਵਧੀਆ ਲੱਗਦੀ ਹੁੰਦੀ ਹੈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਵੀ ਜ਼ਰੂਰ ਕਰਿਆ ਕਰੋ ਜੀ। ਤੇ ਇੱਧਰ ਵੇਖੋ ਜੀ, ਆਪਣੇ ਆਲੂ ਉਵੇਂ ਦੇ ਉਵੇਂ ਪਏ ਆ ਇਹ, ਤੇ ਬਿਲਕੁਲ ਵੀ ਕਾਲੇ ਨਹੀਂ ਹੋਏ। ਤੇ ਇਹਨਾਂ ਨੂੰ ਆਪਾਂ ਤਿੰਨ ਚਾਰ ਵਾਰ ਪਾਣੀ ਦੇ ਵਿੱਚ ਧੋਤਾ ਸੀ, ਤਾਂ ਕਰਕੇ ਇਹ ਬਿਲਕੁਲ ਚਿੱਟੇ ਚਿੱਟੇ ਪਏ ਆ। ਤੇ ਹੁਣ ਆਪਾਂ ਤੇਲ ਇੱਧਰ ਗਰਮ ਕਰ ਲਿਆ ਜੀ, ਚੰਗੀ ਤਰ੍ਹਾਂ ਗਰਮ ਆਪਣਾ ਤੇਲ। ਤੇ ਹੁਣ ਆਪਾਂ ਇਹਦੇ ਵਿੱਚ ਆਲੂ ਇੱਕ ਸਲਾਈਸ ਚੱਕ ਕੇ ਜੀ ਇਸ ਤਰੀਕੇ ਨਾਲ ਤੇ ਆਲੂ ਨੂੰ ਆਪਾਂ ਫਰਾਈ ਕਰ ਲਾਂਗੇ। ਇਸ ਤਰੀਕੇ ਨਾਲ ਆਪਾਂ ਸਾਰੇ ਸਲਾਈਸ ਪਾ ਦਾਂਗੇ ਆਪਾਂ ਆਲੂ ਦੇ ਇਹਦੇ ਵਿੱਚ, ਤੇਲ ਦੇ ਵਿੱਚ। ਤੇ ਇਹ ਵੇਖੋ ਜੀ, ਇਸ ਤਰੀਕੇ ਨਾਲ ਆਪਾਂ ਪਕੌੜੇ ਪਾ ਲਏ ਤੇ ਕ੍ਰਿਸਪੀ ਹੋਣ ਲੱਗ ਗਏ ਜੀ। ਤੇ ਪਹਿਲਾਂ ਆਪਾਂ ਤੇਲ ਨੂੰ ਪੂਰਾ ਗਰਮ ਕਰ ਲਿਆ ਸੀਗਾ ਜੀ, ਤੇ ਫਿਰ ਆਪਾਂ ਤੇਲ ਗੈਸ ਫਲੇਮ ਲੋ ਕਰਤਾ ਜੀ, ਬਿਲਕੁਲ ਹੀ ਘੱਟ ਤੇ ਕਰਤਾ, ਕਿਉਂਕਿ ਜੇਕਰ ਆਪਾਂ ਜ਼ਿਆਦਾ ਗੈਸ ਤੇ ਪਕਾਇਆ ਇਹਨੂੰ ਹਾਈ ਫਲੇਮ ਤੇ, ਤਾਂ ਇਹ ਵਿੱਚੋਂ ਕੱਚੇ ਰਹਿ ਜਾਣਗੇ ਜੀ ਪਕੌੜੇ, ਉੱਪਰੋਂ ਇਹਨਾਂ ਦਾ ਕੱਲਾ ਬੇਸਣ ਬੇਸਣ ਪੱਕ ਜਾਊਗਾ। ਇਸ ਤਰੀਕੇ ਨਾਲ ਹੁਣ ਆਪਾਂ ਇਹਨਾਂ ਨੂੰ ਪਕਾ ਲਾਂਗੇ ਜੀ। ਤੇ ਹੁਣ ਆਪਣੇ ਪਕੌੜੇ ਪੱਕ ਕੇ ਤਿਆਰ ਆ ਜੀ, ਤੇ ਇਹਨਾਂ ਨੂੰ ਆਪਾਂ ਕੱਢ ਲਾਂਗੇ ਜੋ ਵੀ ਐਕਸਟਰਾ ਤੇਲ ਹੈ।
ਉਹ ਨਿਕਲ ਜੂਗਾ ਇਸ ਤਰੀਕੇ ਨਾਲ। ਇਹ ਵੇਖੋ ਜੀ, ਬਹੁਤ ਹੀ ਜ਼ਿਆਦਾ ਇਹ ਕ੍ਰਿਸਪੀ ਬਣ ਕੇ ਤਿਆਰ ਹੁੰਦੇ ਹੈਗੇ। ਦੇਖੋ ਕਿੰਨੇ ਸੋਹਣੇ ਲੱਗ ਰਹੇ ਆ। ਤੇ ਜਿੰਨੇ ਦੇਖਣ 'ਚ ਸੋਹਣੇ ਲੱਗਦੇ ਜੀ, ਓਨੇ ਖਾਣ 'ਚ ਸਵਾਦ ਹੈਗੇ ਇਹ ਬਣਦੇ ਆ। ਤੇ ਲਓ ਜੀ, ਹੁਣ ਆਪਾਂ ਇਸ ਤਰੀਕੇ ਨਾਲ ਇੱਕ ਪਲੇਟ ਦੇ ਵਿੱਚ ਕੱਢ ਲਏ ਤੇ ਹੁਣ ਆਪਾਂ ਸਾਰੇ ਪਕੌੜੇ ਇਸੇ ਤਰੀਕੇ ਨਾਲ ਹੀ ਪਕਾ ਲਾਂਗੇ। ਤੇ ਵੇਖੋ ਜੀ, ਆਪਣੇ ਸਾਰੇ ਪਕੌੜੇ ਬਣ ਕੇ ਤਿਆਰ ਹੈਗੇ। ਤੇ ਦੇਖੋ ਕਿੰਨੇ ਜ਼ਿਆਦਾ ਬਣੀ ਵਧੀਆ ਇਹ, ਦੇਖੋ ਕਿੰਨੇ ਜ਼ਿਆਦਾ ਵਧੀਆ ਲੱਗ ਰਹੇ ਵੇਖਣ 'ਚ। ਤੇ ਇੰਨੇ ਜ਼ਿਆਦਾ ਇਹ ਕ੍ਰਿਸਪੀ ਬਣੇ ਹੋਏ ਆ ਜੀ, ਹੁਣ ਆਪਾਂ ਤੁਹਾਨੂੰ ਦਿਖਾਵਾਂਗੇ। ਇਹ ਬਹੁਤ ਜ਼ਿਆਦਾ ਵਧੀਆ ਬਣੇ ਹੋਏ ਹੈਗੇ ਇਹ, ਤੇ ਵਿੱਚ ਤੋਂ ਵੀ ਐਨ ਪੱਕੇ ਹੋਏ ਹੈਗੇ ਤੇ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੇ ਹੈਗੇ ਇਹ। ਤੇ ਇੱਕ ਵਾਰ ਤੁਸੀਂ ਵੀ ਇਸ ਤਰੀਕੇ ਨਾਲ ਜ਼ਰੂਰ ਬਣਾਇਓ ਜੀ ਪਕੌੜੇ। ਲਓ ਜੀ, ਇਹ ਵੇਖੋ, ਤੇ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੇ ਜੀ। ਤੇ ਵੀਡੀਓ ਵੇਖਣ ਲਈ ਜੀ ਬਹੁਤ ਬਹੁਤ ਧੰਨਵਾਦ ਜੀ। ਤੇ ਤੁਸੀਂ ਵੀ ਬਣਾਓ ਤੇ ਖਾਓ ਤੇ ਪੀਓ, ਇੰਜੋਏ ਕਰੋ ਜੀ ਇਸ ਤਰੀਕੇ ਦੇ ਪਕੌੜੇ। ਤੇ ਮਿਲਦੇ ਜੀ ਕਿਸੇ ਹੋਰ ਵੀਡੀਓ ਨਾਲ ਜੀ।